ਸਾਡੇ ਸੈਂਟਰ ਖੁੱਲ੍ਹਿਆ ਸੀ ਨੰਨ੍ਹੀ ਛਾਂ ਦਾ, ਹਰਸਿਮਰਤ ਕੌਰ ਜੀ ਨੇ ਖੋਲ੍ਹਿਆ ਸੀ ਅਤੇ ਉਹ ਉੱਥੋਂ ਮੈਂ ਪੂਰੀ ਪ੍ਰੋਪਰ ਆਪਦਾ ਕੋਰਸ ਕਰਕੇ ਉਸ ਤੋਂ ਬਾਅਦ ਮੈਂ ਇੱਥੇ ਆਪਦੀ ਬੁਟੀਕ ਸ਼ੁਰੂ ਕੀਤੀ ਹੈ।
ਹੂੰ
ਤਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਇਹ ਵਾਲੀ ਮੁਹਿੰਮ ਤਾਂ ਸ਼ੁਰੂ ਕਰੀ ਨਹੀਂ, ਹੈ ਨਾ।
ਹੂੰ
ਬਸ ਇਹ ਹਰਸਿਮਰਤ ਮੈਡਮ ਨੇ ਹੀ ਸ਼ੁਰੂ ਕੀਤਾ ਸੀ ਨੰਨ੍ਹੀ ਛਾਂ ਵਾਲਾ।
ਅੱਜ ਤੱਕ ਕਿਸੇ ਨੇ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਜਿਹੜਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਕੀਤਾ ਜੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ
ਨੰਨ੍ਹੀ ਛਾਂ ਦਾ ਬੂਟਾ ਜੋ ਹਰਸਿਮਰਤ ਕੌਰ ਬਾਦਲ ਨੇ ਦੋ ਹਜ਼ਾਰ ਅੱਠ ਵਿੱਚ ਲਗਾਇਆ ਸੀ ਤੇ ਉਸ ਬੂਟੇ ਦੀ ਛਾਂ ਅੱਜ ਤੱਕ ਅਨੇਕਾਂ ਪੰਜਾਬ ਦੀਆਂ ਧੀਆਂ ਨੇ ਮਾਣੀ ਹੈ ਤੇ ਮਾਣ ਰਹੀਆਂ ਨੇ। ਨੰਨ੍ਹੀ ਛਾਂ ਮੁਹਿੰਮ ਦੇ ਤਹਿਤ ਰੁੱਖ ਲਗਾਏ ਜਾਂਦੇ ਨੇ ਤੇ ਮਹਿਲਾਵਾਂ ਦੇ ਲਈ ਸਿਲਾਈ ਸੈਂਟਰ ਖੋਲ੍ਹੇ ਗਏ ਨੇ, ਜਿਸ ਰਾਹੀਂ ਮਹਿਲਾਵਾਂ ਕੁੜੀਆਂ ਆਪਣੇ ਆਪ ਨੂੰ ਆਤਮ ਨਿਰਭਰ ਕਰਦੀਆਂ ਨੇ ਤੇ ਮਾਣ ਦੇ ਨਾਲ ਕਹਿੰਦੀਆਂ ਨੇ ਕਿ ਅਸੀਂ ਕਿਸੇ ਤੋਂ ਘੱਟ ਨਹੀਂ। ਫਾਜ਼ਿਲਕਾ ਦੇ ਘੰਟਾਘਰ ਚੌਂਕ ਨੇੜੇ ਕੌਰ ਬੁਟੀਕ ਚਲਾਉਣ ਵਾਲੀਆਂ ਕੁਲਵਿੰਦਰ ਕੌਰ ਤੇ ਗਗਨਦੀਪ ਕੌਰ ਨੇ ਵੀ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਦੀ ਸੋਚ ਯਾਨੀ ਨੰਨ੍ਹੀ ਛਾਂ ਫਾਊਂਡੇਸ਼ਨ ਵੱਲੋਂ ਬਣਾਏ ਸਿਲਾਈ ਸੈਂਟਰ ਤੋਂ ਸਿਲਾਈ ਸਿੱਖੀ। ਛੇ ਮਹੀਨੇ ਦਾ ਕੋਰਸ ਕੀਤਾ ਤੇ ਫਿਰ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਦਿੱਤੀਆਂ ਸਿਲਾਈ ਮਸ਼ੀਨਾਂ ਦੇ ਨਾਲ ਕੱਪੜਿਆਂ ਦੇ ਨਾਲ-ਨਾਲ ਆਪਣੇ ਸੁਪਨੇ ਵੀ ਸਿਉਣ ਲੱਗ ਗਈਆਂ।
ਸਾਡੇ ਸੈਂਟਰ ਖੁੱਲ੍ਹਿਆ ਸੀ ਨੰਨ੍ਹੀ ਛਾਂ ਦਾ, ਹਰਸਿਮਰਤ ਕੌਰ ਜੀ ਨੇ ਖੋਲ੍ਹਿਆ ਸੀ ਅਤੇ ਉਹ ਉੱਥੋਂ ਮੈਂ ਪੂਰੀ ਪ੍ਰੋਪਰ ਆਪਦਾ ਕੋਰਸ ਕਰਕੇ ਉਸ ਤੋਂ ਬਾਅਦ ਮੈਂ ਇੱਥੇ ਆਪਦੀ ਬੁਟੀਕ ਸ਼ੁਰੂ ਕੀਤੀ ਹੈ।
ਹੂੰ
ਹਾਂਜੀ,
ਤੇ ਕਿੰਨੇ ਟਾਈਮ ਦਾ ਜਿਹੜਾ ਕੋਰਸ ਸੀਗਾ, ਕੀ ਕੁਝ ਸਿਖਾਇਆ ਗਿਆ ਸੀ?
ਛੇ ਮਹੀਨੇ ਦਾ ਕੋਰਸ ਸੀ ਜੀ ਪ੍ਰੋਪਰ। ਉਹਦੇ ਵਿੱਚ ਜੋ ਵੀ ਕੋਰਸ ਸਿਖਾਇਆ ਜਾਂਦਾ, ਸਟਿਚ ਕਟਿੰਗ, ਸਟਿਚਿੰਗ, ਫਰੋਕ ਵਗੈਰਾ, ਸੂਟ, ਕੁੜਤਾ ਪਜਾਮਾ, ਸਾਰਾ ਕੁਛ ਸਿਖਾਇਆ ਗਿਆ ਸੀਗਾ।
ਹੂੰ ਹੂੰ ਹੂੰ
ਸਿੱਖਣ ਤੋਂ ਬਾਅਦ ਹੀ ਬੁਟੀਕ ਕਰੀਏ ਅਤੇ ਬੁਟੀਕ ਕਰਨ ਤੋਂ ਬਾਅਦ ਆਪਾਂ ਨੂੰ ਫਾਇਦਾ ਹੋਇਆ।
ਹੂੰ ਹੂੰ ਪਹਿਲਾਂ ਐਜ਼ ਅ ਹਾਊਸ ਵਾਈਫ ਹੀ ਕੰਮ?
ਹਾਂਜੀ ਹਾਂਜੀ, ਪਹਿਲਾਂ ਮੈਂ ਹਾਊਸ ਵਾਈਫ ਸੀ। ਹਾਂਜੀ, ਬਹੁਤ ਵਧੀਆ ਉਪਰਾਲਾ ਹੈ ਵੀ ਜਿਵੇਂ ਮਤਲਬ ਜਿਹੜੀਆਂ ਲੇਡੀਜ਼ ਘਰੇ ਬੈਠੀਆਂ, ਖਾਸ ਕਰਕੇ ਪਿੰਡਾਂ 'ਚ, ਉਹ ਕਿਤੇ ਜਾ ਕੇ ਉਸ ਕੰਮ ਨੂੰ, ਕਿਸੇ ਵੀ ਕੰਮ ਨੂੰ ਸਿੱਖਣਾ ਸ਼ਹਿਰ 'ਚ ਜਾ ਕੇ ਥੋੜ੍ਹਾ ਜਿਹਾ ਬਹੁਤ ਔਖਾ ਹੁੰਦਾ।
ਹੂੰ
ਅਤੇ ਜਿਹੜਾ ਇਹ ਉਪਰਾਲਾ ਇਹ ਬਹੁਤ ਵਧੀਆ ਵੀ ਘਰ ਦਾ ਤਾਂ ਨਾਲੇ ਬੰਦਾ ਘਰ ਵਿੱਚ ਰਹਿ ਜਾਂਦਾ ਹੈ ਨਾ, ਪਿੰਡ 'ਚ ਉੱਠ ਕੇ ਪਿੰਡ 'ਚ ਸਿੱਖਣਾ ਲੇਡੀਜ਼ ਵਾਸਤੇ ਬਹੁਤ ਸੌਖਾ ਹੁੰਦਾ।
ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਤਹਿਤ ਚਲਾਈ ਮੁਹਿੰਮ ਨੰਨ੍ਹੀ ਛਾਂ ਤੋਂ ਵੱਲ ਸਿੱਖਿਆ ਸੀ ਜੀ, ਤਾਂ ਉਹਨਾਂ ਨੇ ਇੱਥੇ ਬੁਟੀਕ ਅਸੀਂ ਰਲ ਕੇ ਸ਼ੁਰੂ ਕੀਤਾ।
ਹੂੰ
ਸਾਡਾ ਕੰਮ ਬਹੁਤ ਵਧੀਆ ਚੱਲਦਾ ਜੀ। ਮੇਰਾ ਇਹੀ ਮੈਸੇਜ ਆ ਮਤਲਬ ਕਿ ਸਭ ਨੂੰ ਵੀ ਬੀਬਾ ਹਰਸਿਮਰਤ ਕੌਰ ਦੀ ਚੱਲ ਰਹੀ ਮੁਹਿੰਮ ਵਿੱਚ ਆਪਾਂ ਵੱਧ ਤੋਂ ਵੱਧ ਯੋਗਦਾਨ ਪਾਈਏ ਅਤੇ ਉਹਨਾਂ ਨਾਲ ਮਿਲ ਕੇ ਆਪਾਂ ਲੇਡੀਜ਼ ਨੂੰ, ਹਰੇਕ ਪਿੰਡ ਦੀ ਲੇਡੀਜ਼ ਨੂੰ ਖਾਸ ਕਰਕੇ ਉੱਪਰ ਉੱਠਣਾ ਚਾਹੀਦਾ ਅਤੇ ਆਪਣਾ ਕੰਮ ਕੋਈ ਨਾ ਕੋਈ ਜ਼ਰੂਰ ਚਲਾਉਣਾ ਚਾਹੀਦਾ।
ਕੁਲਵਿੰਦਰ ਕੌਰ ਤੇ ਗਗਨਦੀਪ ਕੌਰ ਦੱਸਦੀਆਂ ਨੇ ਕਿ ਉਹਨਾਂ ਨੇ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਅਸੀਂ ਆਤਮ ਨਿਰਭਰ ਬਣਾਂਗੀਆਂ। ਪਹਿਲਾਂ ਪੇਕਿਆਂ ਵਿੱਚ ਵੀ ਉਹਨਾਂ ਦੇ ਚਾਅ ਨਹੀਂ ਪੂਰੇ ਹੋਏ, ਨਾ ਪੜ੍ਹਾਈ ਹੋਈ। ਜਦ ਪੜ੍ਹਾਈ ਨਹੀਂ ਹੋਈ ਤਾਂ ਫਿਰ ਨੌਕਰੀ ਕੀ ਮਿਲਣੀ ਸੀ? ਪਰ ਬੀਬਾ ਹਰਸਿਮਰਤ ਕੌਰ ਬਾਦਲ ਦੇ ਇਸ ਉਪਰਾਲੇ ਕਰਕੇ ਉਹ ਅੱਜ ਆਪਣੇ ਪੈਰਾਂ ਤੇ ਖੜੀਆਂ ਹੋਈਆਂ ਨੇ।
ਮੰਨ ਕੇ ਚੱਲਦੇ ਹਾਂ ਵੀ ਪਹਿਲਾਂ ਤਕਰੀਬਨ ਹੀ ਘੱਟ ਪੜ੍ਹੀਆਂ ਹੈ ਨਾ, ਉਹ ਕਿਸੇ ਜੋਬ ਵੱਲ ਤਾਂ ਜਾ ਨਹੀਂ ਸਕਦੀਆਂ ਹੈ ਨਾ।
ਹੂੰ
ਕੁਛ ਘਰੇਲੂ ਮਜਬੂਰੀਆਂ ਵੀ ਹੁੰਦੀਆਂ ਘਰਾਂ ਦੀਆਂ ਵੀ ਜਿਹਦੇ ਕਰਕੇ ਆਪਾਂ ਕੋਈ ਅੱਗੇ ਨਹੀਂ ਵੱਧ ਸਕਦੇ ਹੈ ਨਾ।
ਹੂੰ
ਅਤੇ ਇਹ ਜਿਹੜਾ ਕੰਮ ਹੈ, ਇਹ ਆਪਾਂ ਘਰੇ ਬੈਠ ਕੇ ਹੀ ਕਰ ਸਕਦੇ ਹਾਂ।
ਹੂੰ
ਘਰ ਦੇ ਕੰਮ ਦੇ ਨਾਲ ਨਾਲ ਆਪਾਂ ਇਹ ਘਰੇ ਕੰਮ ਕਰ ਸਕਦੇ ਹਾਂ, ਕਿਤੇ ਜ਼ਿਆਦਾ ਆਉਣ ਜਾਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਹਾਂ, ਇਹਦੇ ਨਾਲ ਇਹ ਫਾਇਦਾ ਵੀ ਆਪਾਂ ਹੈ ਨਾ, ਮੈਡਮ ਨੇ ਮਸ਼ੀਨਾਂ ਦਿੱਤੀਆਂ ਸੀ ਹਰਸਿਮਰਤ ਕੌਰ ਨੇ ਹੈ ਨਾ, ਉਹਦੇ ਨਾਲ ਵੀ ਆਪਾਂ ਕੰਮ ਚਲਾ ਸਕਦੇ ਹਾਂ ਨਾ।
ਹੂੰ ਬਿਲਕੁਲ। ਹੂੰ, ਅੱਛਾ।
ਜਦੋਂ ਆਪਾਂ ਬਕਾਇਦਾ ਸ਼ੋਪ ਕਰਦੇ ਹਾਂ, ਉਹਦੇ ਵਾਸਤੇ ਆਪਾਂ ਨੂੰ ਬਹੁਤ ਚੀਜ਼ਾਂ ਪਰਚੇਜ ਕਰਨੀਆਂ ਪੈਂਦੀਆਂ ਹੈ ਨਾ, ਅਤੇ ਮਤਲਬ ਬਹੁਤ ਵਧੀਆ, ਸਾਨੂੰ ਤਾਂ ਬਹੁਤ ਫਾਇਦਾ ਹੋਇਆ।
ਹੂੰ ਬਹੁਤ ਫਾਇਦਾ ਹੋਇਆ ਹੈ।
ਹਾਂਜੀ ਹਾਂਜੀ। ਜਿਹੜਾ ਇਹ ਨੰਨ੍ਹੀ ਛਾਂ ਵਾਲਾ ਇਹਨਾਂ ਨੇ ਸ਼ੁਰੂ ਕਰਿਆ, ਇਹ ਤਾਂ ਉਸ ਤੋਂ ਵੀ ਵਧੀਆ ਹੈ ਨਾ। ਲੇਡੀਜ਼ ਘਰੇ ਬੈਠੀਆਂ ਘਰ ਦਾ ਘਰ ਸਿੱਖ ਕੇ ਅਤੇ ਆਪਦਾ।
ਕੁਲਵਿੰਦਰ ਤੇ ਗਗਨਦੀਪ ਕੌਰ ਅੱਜ ਜਿਸ ਮੁਕਾਮ ਤੇ ਪਹੁੰਚੀਆਂ ਹੋਈਆਂ ਨੇ, ਉਹਨਾਂ ਤੋਂ ਜਦੋਂ ਪੁੱਛਿਆ ਕਿ ਇਸ ਮੁਕਾਮ ਤੇ ਉਹ ਕਿਵੇਂ ਪਹੁੰਚੀਆਂ, ਤਾਂ ਇਸ ਦੀ ਸਭ ਤੋਂ ਵੱਡੀ ਵਜ੍ਹਾ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਮੰਨਦੇ ਨੇ। ਉਹ ਕਹਿ ਰਹੇ ਨੇ ਕਿ ਜੇਕਰ ਨੰਨ੍ਹੀ ਛਾਂ ਮੁਹਿੰਮ ਨਾ ਚੱਲਦੀ ਤਾਂ ਅੱਜ ਅਸੀਂ ਸਿਰਫ ਚੁੱਲ੍ਹੇ ਚੌਂਕੇ ਜੋਗੇ ਹੀ ਰਹਿ ਜਾਣਾ ਸੀ।
ਤਾਂ ਜਿੰਨੀਆਂ ਵੀ ਸਰਕਾਰਾਂ ਆਈਆਂ, ਕਿਸੇ ਨੇ ਇਹ ਵਾਲੀ ਮੁਹਿੰਮ ਤਾਂ ਸ਼ੁਰੂ ਕਰੀ ਨਹੀਂ ਹੈ ਨਾ।
ਹੂੰ
ਬਸ ਇਹ ਹਰਸਿਮਰਤ ਮੈਡਮ ਨੇ ਹੀ ਸ਼ੁਰੂ ਕੀਤਾ ਸੀ ਨੰਨ੍ਹੀ ਛਾਂ ਵਾਲਾ, ਅਤੇ ਇਹ ਪਿੰਡ ਹਰ ਪਿੰਡ ਪਿੰਡ ਹੀ ਇਹਨਾਂ ਨੇ ਇਹ ਵਾਲਾ ਸੈਂਟਰ ਸ਼ੁਰੂ ਕੀਤਾ ਸੀ ਅਤੇ ਇਹਦੇ ਤੋਂ ਕਾਫੀ ਲੰਬਾ ਸਮਾਂ ਚੱਲਿਆ ਅਤੇ ਕਾਫੀ ਲੜਕੀਆਂ ਨੇ ਇਹਦੇ ਤੋਂ ਸਿੱਖ ਕੇ ਅਤੇ ਆਪਦੇ ਆਪਦੇ, ਚਲੋ ਮੰਨਦੀ ਹਾਂ ਵੀ ਮੈਂ ਮਤਲਬ ਕਿ ਜ਼ਿਆਦਾ ਤਾਂ ਨਹੀਂ, ਅਤੇ ਮੈਂ ਮਤਲਬ ਆਪਦੇ ਘਰ ਇੱਦਾਂ ਕੰਮ ਕਰਦੀ ਆਈ ਹਾਂ।
ਹੂੰ ਹੂੰ
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਉਹਨਾਂ ਦਾ ਜੀ। ਅੱਜ ਤੱਕ ਕਿਸੇ ਨੇ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਜਿਹੜਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਕੀਤਾ ਜੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਅਤੇ ਸਾਨੂੰ ਅੱਜ ਮਤਲਬ ਕਿ ਅਸੀਂ ਕਦੇ ਸੋਚਿਆ ਵੀ ਨਹੀਂ ਸੀ, ਸਾਡਾ ਸੁਪਨਾ ਸੀ ਬੁਟੀਕ ਦਾ, ਪਰ ਕਦੇ ਇਹ ਸੋਚਿਆ ਨਹੀਂ ਸੀ ਅਸੀਂ ਵੀ ਇੰਨਾ ਹੀ ਉੱਪਰ ਜਾਵਾਂਗੇ।
ਹੂੰ।
ਦੋ ਹਜ਼ਾਰ ਅੱਠ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਜੋ ਸੋਚ ਲੈ ਕੇ ਆਏ ਸੀ, ਉਹ ਸੋਚ ਅੱਜ ਪੰਜਾਬ ਦੀਆਂ ਧੀਆਂ ਵਿੱਚ ਵਿਖਣ ਲੱਗ ਗਈ ਹੈ। ਸਤਾਰਾਂ ਸਾਲਾਂ ਬਾਅਦ ਅੱਜ ਪੰਜਾਬ ਕਹਿ ਰਿਹਾ, ਨੰਨ੍ਹੀ ਛਾਂ ਦੀ ਸੋਚ ਅਪਣਾਓ, ਧੀਆਂ ਬਚਾਓ, ਰੁੱਖ ਲਗਾਓ। ਫਾਜ਼ਿਲਕਾ ਤੋਂ ਅਵਤਾਰ ਸਿੰਘ ਦੀ ਰਿਪੋਰਟ।